ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਆਪਾਂ ਅੱਜ ਪਹੁੰਚੇ ਆਂ ਮਾਨਸਾ ਪਸ਼ੂ ਮੰਡੀ ਦੇ ਉੱਤੇ ਤੇ ਇੱਥੇ ਆਪਾਂ ਨੂੰ ਬਹੁਤ ਚੰਗੀਆਂ ਨਸਲ ਦੀਆਂ ਮੱਝਾਂ ਗਾਵਾਂ ਮਿਲ ਸਕਦੀਆਂ ਨੇ। ਜੇ ਕਿਸੇ ਦੇ ਵੀਰ ਨੇ ਲੈਣੀਆਂ ਹੋਣ ਤਾਂ ਮਾਨਸਾ ਮੰਡੀ ਦੇ ਉੱਤੇ ਹਰ ਸ਼ੁੱਕਰਵਾਰ ਇਹ ਮੰਡੀ ਲੱਗਦੀ ਹੈ। ਤੇ ਅੱਜ ਆਪਾਂ ਆਏ ਆਂ ਵੀਰ ਹੋਰਾਂ ਕੋਲੇ, ਇਹ ਆਪਣੀ ਅੱਜ ਮੱਝ ਲੈ ਕੇ ਆਏ ਆ ਸੇਲ ਕਰਨ ਵਾਸਤੇ। ਤੇ ਆਜੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ।
ਹਾਂ
ਇਹਨੂੰ ਬਾਈ ਮਾੜਾ ਤੋੜ ਕੇ ਦਿਖਾਉਂਗੇ?
ਹਾਂ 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 ਕੀ ਕਰਤਾ?
ਬਹੁਤ ਸੋਹਣੀ ਪਿੰਡ ਦੀ ਮੱਝ ਹੈਗੀ ਤੇ ਆਪਾਂ ਪਹਿਲਾਂ ਮੱਝ ਦੀ ਚਾਲ ਦੇਖਦੇ ਹਾਂ ਜੀ।
ਹਾਂ।
ਪੂਰੀ ਭਰਵੇਂ ਪਿੰਡੇ ਦੀ ਮੱਝ ਹੈਗੀ, ਥਣ ਲੇਵੇ ਦੀ ਬਹੁਤ ਚੰਗੀ ਮੱਝ ਹੈ। ਤੇ ਬਾਈ ਹੋਰਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਜਾਣਕਾਰੀ ਲੈਂਦੇ ਹਾਂ ਅੱਜ ਦੇ ਬਾਰੇ। ਆਜੋ ਬਾਈ, ਤੁਸੀਂ ਨਾ ਉੱਥੇ ਆਜੋ ਸਾਹਮਣੇ ਮੱਝ ਕੋਲੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ। ਸਤਪਾਲ,
ਸਤਪਾਲ ਸਿੰਘ। ਕਿਹੜਾ ਪਿੰਡ ਹੈ ਜੀ?
ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ।
ਪਿੰਡ ਨਾਗਪੁਰ, ਨਾਗਪੁਰ ਜ਼ਿਲ੍ਹਾ ਫਤਿਹਾਬਾਦ, ਠੀਕ ਹੈ, ਹਰਿਆਣੇ ਚੋਂ ਯਾਨੀ ਕਿ।
ਫਤਿਹਾਬਾਦ। ਹਾਂਜੀ।
ਠੀਕ ਹੈ। ਇੱਥੇ ਬਾਈ ਤੁਸੀਂ ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਉਣੇ ਹੋ?
ਆਉਨੇ ਆਉਣੇ।
ਯਾਨੀ ਕਿ ਤੁਸੀਂ ਸੇਲ ਪਰਚੇਜ ਦਾ ਹੀ ਕਰਦੇ ਹੋ ਕੰਮ?
ਹਾਂ ਹਾਂਜੀ ਹਾਂਜੀ।
ਠੀਕ ਹੈ। ਅੱਜ ਤੁਸੀਂ ਇੱਥੇ ਇੱਕ ਮੱਝ ਹੀ ਲੈ ਕੇ ਆਏ ਹੋ ਕਿ?
ਇੱਕ ਇੱਕ ਹੀ ਲੈ ਕੇ ਆਏ।
ਅੱਛਾ, ਇੱਕ ਹੀ ਲੈ ਕੇ ਆਏ ਹੋ, ਠੀਕ ਹੈ।
ਹੂੰ।
ਬਾਈ ਜੀ, ਜੇ ਆਪਾਂ ਮੱਝ ਦੀ ਡਿਟੇਲ ਬਾਰੇ ਗੱਲ ਕਰੀਏ ਤਾਂ ਇਹ ਦੱਸੋ ਵੀ ਮੱਝ ਇਹ ਕਿੰਨਵੇਂ ਸੂਏ ਆ?
ਦੂਸਰੇ।
ਦੂਜੇ ਸੂਏ ਮੱਝ ਹੈਗੀ, ਠੀਕ ਹੈ।
ਹਾਂਜੀ।
ਤੇ ਬਾਈ ਇਹਦੇ ਮਗਰ ਬੱਚਾ ਕੀ ਹੈ?
ਕੱਟਾ।
ਕੱਟਾ ਹੈਗਾ?
ਹਾਂ।
ਕਨਫਿਊਜ਼ ਹੋ ਕੇ ਦੱਸਿਆ, ਪੱਕੀ ਗੱਲ ਹੈ?
ਨਹੀਂ, ਕੱਟਾ ਹੀ ਹੈ ਫਿਰ, ਹੈ ਹੀ ਕੱਟਾ।
ਠੀਕ ਹੈ। ਦੇਖੋ ਜੀ, ਬਹੁਤ ਸੋਹਣਾ ਕੱਟਾ ਹੈਗਾ, ਤੰਦਰੁਸਤ ਕੱਟਾ ਹੈਗਾ, ਪੂਰਾ ਐਕਟਿਵ ਹੈਗਾ। ਬਾਈ ਕਿੰਨੇ ਦਿਨ ਹੋਏ ਆ ਮੱਝ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ।
ਦਸ ਦਿਨ ਹੋਏ ਆ। ਤੇ ਜੇ ਬਾਈ ਆਪਾਂ ਗੱਲ ਕਰੀਏ ਦੁੱਧ ਦੀ ਤਾਂ ਮੱਝ ਥੱਲੇ ਦੁੱਧ ਕਿੰਨਾ ਹੈ?
ਗਿਆਰਾਂ ਲੀਟਰ।
ਗਿਆਰਾਂ ਲੀਟਰ ਦੁੱਧ ਅੱਜ ਤਿਆਰ ਹੈ,
ਤਿਆਰ ਹੈ, ਚਵਾ ਕੇ ਲੈ ਜਾਊਗਾ।
ਠੀਕ ਹੈ, ਗਰੰਟੀ ਜਾਣੀ ਕਿ ਪੂਰੀ।
ਗਾਰੰਟੀ ਹੈ ਆਪਣੀ ਫੁੱਲ।
ਠੀਕ ਹੈ। ਬਾਈ ਕਹਿੰਦਾ ਵੀ ਗਿਆਰਾਂ ਲੀਟਰ ਦੁੱਧ ਹੈ ਤੇ ਮਗਰ ਕੱਟਾ ਹੈਗਾ। ਕਿੰਨਵੇਂ ਸੂਏ ਦੱਸਿਆ ਸੀਗਾ?
ਦੂਜੇ।
ਦੂਜੇ ਸੂਏ ਹੈਗੀ, ਦੂਜੇ ਸੂਏ ਮੱਝ ਹੈ ਜੀ।
ਹਾਂਜੀ।
ਬਾਈ ਕਹਿੰਦਾ ਗਰੰਟੀ ਹੈ, ਜਿਹੜੀ ਵੀ ਗੱਲ ਆਪਾਂ ਦੱਸ ਰਹੇ ਆ ਉੱਨੀ ਤੋਂ ਇੱਕੀ ਨਹੀਂ ਹੋਊਗੀ। ਤੇ ਆਪਾਂ ਦਿਖਾ ਦਈਏ ਮੱਝ, ਪੂਰੀ ਤੰਦਰੁਸਤ ਮੱਝ ਹੈ, ਭਰਵੇਂ ਪਿੰਡੇ ਦੀ ਮੱਝ ਹੈਗੀ, ਲੇਵੇ ਲੂਵੇ ਦੀ ਪੂਰੀ ਚੰਗੀ ਹੈਗੀ। ਬਾਈ ਥਣਾਂ ਥੁਣਾਂ ਦੀ ਪੂਰੀ ਗਰੰਟੀ ਹੈ?
ਫੁੱਲ ਗਾਰੰਟੀ ਹੈ, ਮੋਟੀ ਧਾਰ ਹੈ।
ਠੀਕ ਹੈ। ਤੇ ਬਾਈ ਜੇ ਆਪਾਂ ਗੱਲ ਕਰੀਏ ਰੇਟ ਦੀ ਤਾਂ
ਰੇਟ ਇੱਕ ਪੰਜ ਹੈ ਜੀ।
ਤਾਂ ਮੱਝ ਦਾ ਰੇਟ ਦੱਸੋ।
ਇੱਕ ਪੰਜ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਿਆ।
ਹਾਂਜੀ।
ਲਓ ਜੀ, ਬਾਈ ਹੋਰੇ ਕਹਿੰਦੇ ਵੀ ਇੱਕ ਲੱਖ ਪੰਜ ਹਜ਼ਾਰ ਰੁਪਿਆ ਮੱਝ ਦਾ ਰੇਟ ਹੈਗਾ, ਮਗਰ ਕੱਟਾ ਹੈਗਾ। ਤੇ ਬਾਈ ਕੋਈ ਮਾਨ ਤਾਨ ਜੇ ਕੋਈ ਬੰਦਾ ਮੌਕੇ ਤੇ ਮਾਨ ਤਾਨ ਵੀ ਹੋ ਜਾਊਗਾ।
ਮੌਕੇ ਤੇ ਮਾਣ ਤਾਣ ਹੋ ਜੂ ਜਿਹੜਾ ਲਊ। ਹਾਂਜੀ।
ਠੀਕ ਹੈ ਬਾਈ ਜੀ।
ਲਓ ਵੀ ਜਿਵੇਂ ਦੋਸਤੋ ਤੁਹਾਨੂੰ ਪਤਾ ਹੀ ਆਪਾਂ ਅੱਜ ਪਹੁੰਚੇ ਹੋਏ ਹਾਂ ਮਾਨਸਾ ਪਸ਼ੂ ਮੰਡੀ ਤੇ ਨਾਲ ਨਾਲ ਹੁਣ ਆਪਾਂ ਮੱਝ ਦੀਆਂ ਵੀਡੀਓ ਦੇ ਨਾਲ ਦੇ ਨਾਲ ਗਾਂ ਵੀ ਆਪਾਂ ਲੈ ਕੇ ਆ ਗਏ ਵਿੱਚ ਹੀ। ਤੇ ਬਾਕੀ ਤੁਸੀਂ ਗਾਂ ਦਾ ਥਣ ਚੱਡਾ ਚੈੱਕ ਕਰੋ ਵੀਰੇ, ਪੂਰੀ ਠੁਕਮੇ ਥਣ ਦੀ ਗਾਂ ਗਈ। ਬਾਕੀ ਥਣ ਦੇਖੋ ਕੱਲਾ ਕੱਲਾ ਪਿਆ ਗਾ ਹਨਾ। ਤੇ ਬਾਕੀ ਆਪਾਂ ਬਾਬਾ ਜੀ ਨਾਲ ਕਰਾਂਗੇ ਨਾਲ ਨਾਲ ਗੱਲਬਾਤ।
ਚੜ੍ਹਦੀ ਕਲਾ।
ਤੇ
ਇੱਧਰ ਆਇਓ ਬਾਬਾ ਜੀ।
ਚੜ੍ਹਦੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਆਪਣਾ ਨਾਂ ਦੱਸੋ ਜੀ ਪਹਿਲਾਂ ਤਾਂ।
ਸਾਰੇ ਖਾਲਸਾ। ਮੇਰਾ ਨਾਮ ਅਮਰੀਕ ਸਿੰਘ ਜਥੇਦਾਰ, ਮਾਨਸਾ ਜ਼ਿਲ੍ਹਾ।
ਕਿਹੜੇ ਪਿੰਡ ਤੋਂ ਹੈ ਜੀ? ਲਓ ਜੀ ਬਾਬਾ ਜੀ ਦਾ ਨਾਂ ਤੁਹਾਨੂੰ ਪਤਾ ਲੱਗ ਗਿਆ, ਜਿਵੇਂ ਅਮਰੀਕ ਸਿੰਘ ਨਾਂ ਤੇ ਮਾਨਸਾ ਜ਼ਿਲ੍ਹੇ ਤੋਂ ਹਨਾ। ਤੇ ਬਾਬਾ ਜੀ ਕਿੰਨਵੇਂ ਸੂਏ ਗਾਂ ਜੀ ਆਪਣੀ?
ਇਹ ਦੂਜੇ ਸੂਏ ਬੈਠੀ ਹੈ ਜੀ।
ਦੂਜੇ ਸੂਏ ਹੈ ਜੀ। ਇਹ ਸੂਈ ਪਈ ਹੈ ਜੀ?
ਹਾਂ, ਸੂਈ ਹੋਈ ਹੈ ਜੀ।
ਸੂਈ ਮਗਰ ਕੀ ਹੈ ਜੀ ਇਹਦੇ?
ਬੱਚਾ ਜੀ ਮਾਰ।
ਬੱਚਾ ਜੀ। ਲਓ ਮਿੱਤਰੋ ਤੇ ਗਾਂ ਹੈ ਸੂਈ ਹੋਈ ਹੈ ਤੇ ਮਗਰ ਹੀ ਬੱਚਾ ਹਨਾ। ਤੇ ਬਾਬਾ ਜੀ ਜੇ ਆਪਾਂ ਗਾਂ ਦੇ ਦੁੱਧ ਦੀ ਗੱਲਬਾਤ ਕਰੀਏ ਤਾਂ ਕਿੰਨਾ ਦੁੱਧ ਹੈ ਗਾਂ ਥੱਲੇ?
ਦੁੱਧ ਦਸ ਲੀਟਰ ਹੈ ਜੀ, ਨੌ ਵੀ ਦੇ ਦਿੰਦੇ, ਦਸ ਵੀ ਦੇ ਦਿੰਦੀ ਹੈ, ਬਾਕੀ ਸੇਵਾ ਤੇ ਡਿਪੈਂਡ ਹੈ।
ਲਓ ਜੀ ਬਾਬਾ ਜੀ ਕਹਿੰਦੇ ਦਸ ਤੋਂ ਨੌ ਤੋਂ ਦਸ ਲੀਟਰ ਦੁੱਧ ਤਿਆਰ ਹੈ ਹਨਾ। ਤੇ ਬਾਕੀ ਕਹਿੰਦੇ ਬਾਬਾ ਜੀ ਕਹਿੰਦੇ ਦਸ ਤਾਂ ਹੈਗੇ ਹੈਗੇ ਤੇ ਕਈ ਵਾਰ ਨੌ ਵੀ ਦੇ ਦਿੰਦੀ ਹੈ। ਤੇ ਬਾਬਾ ਜੀ ਕੀ ਡਿਮਾਂਡ ਆਈ ਇਹਦੀ?
ਇਹਦੀ ਡਿਮਾਂਡ ਆ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਰੁਪਏ। ਲਓ ਦੋਸਤੋ ਗਾਂ ਦੀ ਡਿਮਾਂਡ ਹੈਗੀ ਪੈਂਤੀ ਹਜ਼ਾਰ ਰੁਪਇਆ।
ਬਹੁਤ ਹੀ ਜਾਇਜ਼।
ਤੇ ਬਾਬਾ ਜੀ ਲਓ ਜੀ ਬਾਕੀ ਕਹਿੰਦੇ ਬਾਬਾ ਜੀ ਕਹਿੰਦੇ ਮੌਕੇ ਤੇ ਛੋੜ ਹੋ ਜੂਗੀ ਹਨਾ।
ਤੇਈ ਹਜ਼ਾਰ ਦਾ ਹੋ ਜਾਣਾ। ਹਾਂਜੀ
ਲਓ ਜੀ, ਇੱਕ ਮੱਝ ਵੀ ਲੈ ਕੇ ਆਏ ਨੇ ਨਾਲ। ਪਹਿਲਾਂ ਆਪਾਂ ਗਾਂ ਵੀ ਦਿਖਾਈ ਸੀ ਬਾਬਾ ਜੀ ਨੇ, ਤੇ ਹੁਣ ਇੱਕ ਮੱਝ ਵੀ ਬਾਬਾ ਜੀ ਇੱਥੇ ਸੇਲ ਵਾਸਤੇ ਲੈ ਕੇ ਆਏ ਨੇ। ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਗਾਂ ਦੇ ਨਾਲ ਨਾਲ ਤੁਸੀਂ ਮੱਝ ਵੀ ਅੱਜ ਲੈ ਕੇ ਆਏ ਹੋ ਹੈ?
ਹਾਂ ਜੀ, ਮੱਝ ਵੀ ਲਿਆਂਦੀ।
ਤੇ ਅੱਜ ਬਾਬਾ ਜੀ ਮੱਝ ਦੇ ਕੋਲ ਹੀ ਆਏ ਥੋੜਾ ਜਿਹਾ। ਇਹ ਕਿੰਨਵੇਂ ਸੂਏ ਮੱਝ ਹੈ ਜੀ?
ਮੱਝ ਤੀਜਾ ਸੂਆ ਜੀ।
ਤੀਜਾ ਸੂਆ ਮੱਝ ਹੈ ਜੀ।
ਹਾਂ ਜੀ।
ਤੇ ਦੁੱਧ ਕਿੰਨਾ ਦੇ ਦਿੰਦੀ ਜੀ?
ਦੁੱਧ ਬਾਰਾਂ ਲੀਟਰ ਹੁਣ ਤਿਆਰ ਆ ਬਿਲਕੁਲ, ਜਮਾ ਡੱਬੇ ਮਾਰ ਕੇ ਤਾਜ਼ੀ ਹੋਈ ਹੈ।
ਠੀਕ ਹੈ ਜੀ।
ਹਾਂ, ਜਮਾ ਬਾਰਾਂ ਲੀਟਰ ਹੁਣ ਤਿਆਰ, ਜਮਾ ਮਿਣ ਕੇ ਦਵਾਂਗੇ।
ਤੇ ਕਿੰਨੇ ਲੀਟਰ ਦੁੱਧ ਹੈ ਜੀ? ਪੂਰਾ ਜੀ, ਪੂਰੀ ਫੁੱਲ ਗਾਰੰਟੀ ਜੀ ਆਪਣੀ।
ਹਾਂ, ਫੁੱਲ ਗਾਰੰਟੀ ਹੈ ਜਮਾ।
ਠੀਕ ਹੈ ਜੀ। ਤੇ ਮਗਰ ਇਹਦੇ ਬੱਚਾ ਕੀ ਹੈ ਜੀ?
ਬੱਚਾ ਮਾਂ ਕੱਟੀ।
ਮਗਰ ਕੱਟੀ ਹੈ।
ਹਾਂ ਜੀ, ਉਹ ਸੀ ਬੱਚਾ ਸਾਹਮਣੇ, ਉਹ ਬੈਠਾ, ਉਹ ਬੱਚ- ਬੋਰੀ ਦਿੱਤੀ ਹੋਈ।
ਮਾੜਾ ਦਿਖਾ ਸਕਦੇ ਬੱਚਾ ਗਾਂਹ ਕਰਕੇ ਕੱਟੇ? ਪੰਦਰਾਂ ਦਿਨਾਂ ਦੀ ਮੱਝ ਸੂਈ ਹੋਈ ਹੈ ਜੀ, ਬਾਰਾਂ ਲੀਟਰ ਦੁੱਧ ਹੈ। ਕਿੰਨਵਾਂ ਸੂਆ ਦੱਸਿਆ ਸੀਗਾ ਜੀ?
ਤੀਜਾ ਸੂਈ।
ਤੀਜਾ ਸੂਆ ਜੀ। ਤੇ ਪਿੰਡੇ ਦੀ ਬਹੁਤ ਚੰਗੀ ਮੱਝ ਹੈ, ਭਰਮੀ ਮੱਝ ਹੈਗੀ, ਪੂਰੀ ਤੰਦਰੁਸਤ ਮੱਝ ਹੈ। ਬਾਬਾ ਜੀ ਕਹਿੰਦੇ ਵੀ ਦੁੱਧ ਦੀ ਫੁੱਲ ਗਾਰੰਟੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਗੁਰਸਿੱਖ ਬੰਦੇ ਨੇ।
ਤੇ ਜੇ ਆਪਾਂ ਬਾਬਾ ਜੀ ਰੇਟ ਦੀ ਗੱਲ ਕਰੀਏ ਤਾਂ ਮੱਝ ਨੂੰ ਮੱਝ ਦਾ ਕੀ ਰੇਟ ਹੈ ਜੀ ਆਪਣਾ?
ਰੇਟ ਤਾਂ ਉਹ ਇੱਕ
ਹਾਂਜੀ, ਪਚਾਨਵੇਂ,
ਇੱਕ ਪੰਜ ਇੱਕ ਪੰਜ ਦਾ ਰੇਟ ਤਾਂ ਉਹ ਪਚਾਨਵੇਂ ਦੀ ਦੇਣੀ ਹੈ ਜੀ।
ਇੱਕ ਪੰਜ ਦਾ ਰੇਟ ਹੈ ਜੀ, ਵੀ ਜਾਣੀ ਕਿ ਆਪਾਂ ਪਚਾਨਵੇਂ ਹਜ਼ਾਰ ਤੱਕ ਮੱਝ ਛੱਡ ਦੇਣੀ ਹੈ।
ਹਾਂ ਹਾਂ ਜੀ।
ਠੀਕ ਹੈ ਜੀ। ਬਾਬਾ ਜੀ ਕਹਿੰਦੇ ਜੀ ਪਚਾਨਵੇਂ ਹਜ਼ਾਰ ਦਾ ਨੈਟ ਰੇਟ ਹੈ ਜੀ ਆਪਣਾ। ਜੇ ਕਿਸੇ ਵੀਰ ਨੇ ਮੱਝ ਵਗੈਰਾ ਦਾ ਸੌਦਾ ਕਰਨਾ ਹੋਵੇ ਜਾਂ ਲੈਣੀ ਹੋਵੇ ਤਾਂ ਪਚਾਨਵੇਂ ਹਜ਼ਾਰ ਦੇ ਵਿੱਚ ਬਾਬਾ ਜੀ ਕਹਿੰਦੇ ਸੀ ਆਪਾਂ ਮੱਝ ਛੱਡ ਦਾਂਗੇ। ਬਾਬਾ ਜੀ, ਆਪਣੇ ਕੋਲੇ ਹੋਰ ਵੀ ਪਸ਼ੂ ਹੁੰਦੇ ਆ ਜੀ?
ਹਾਂ, ਹੋਰ ਵੀ ਹੁੰਦੇ ਪਸ਼ੂ।
ਠੀਕ ਹੈ। ਤੇ ਅੱਜ ਤੁਸੀਂ ਇੱਥੇ ਪਹਿਲੀ ਵਾਰੀ ਆਏ ਹੋ ਮਾਨਸਾ ਕਿ ਪਹਿਲਾਂ ਵੀ ਆਉਣੇ ਹੋ?
ਨਹੀਂ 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 ਨਹੀਂ, ਬਹੁਤ ਚਿਰ ਹੋ ਗਿਆ, ਵੀਹ ਬਾਈ ਸਾਲ ਹੋ ਗਏ।
ਅੱਛਾ, ਵੀਹ ਬਾਈ ਸਾਲ ਹੋ ਗਏ।
ਹਾਂ ਹਾਂ
ਠੀਕ ਹੈ। ਤੁਸੀਂ ਨਾਲ ਸੇਲ ਪਰਚੇਜ ਦਾ ਵੀ ਕਰਦੇ ਹੋ?
ਹਾਂ, ਲੈ ਵੇਚ ਕਰਦੇ ਆ ਡੇਲੀ ਦਾ।
ਠੀਕ ਹੈ, ਠੀਕ ਹੈ। ਮੰਨ ਕੇ ਚਲੋ ਵੀ ਇੱਥੋਂ ਜੇ ਕੋਈ ਤੁਹਾਨੂੰ ਵਧੀਆ ਮੱਝ ਜਾਂ ਕੋਈ ਗਾਂ ਮਿਲਦੀ ਹੈ ਤੁਸੀਂ ਲੈ ਵੀ ਲੈਂਦੇ ਹੋ?
ਲੈ ਲੈਂਦੇ ਆ, ਪਿੰਡਾਂ 'ਚ ਵੀ ਲੈ ਲੈਂਦੇ, ਇੱਥੋਂ ਵੀ ਲੈ ਲੈਂਦੇ ਹਾਂ।
ਅੱਛਾ, ਪਿੰਡਾਂ 'ਚ ਜਾ ਕੇ ਵੀ ਤੁਸੀਂ ਲੈ ਲੈਂਦੇ ਹੋ।
ਜਿੱਥੇ ਦੱਸ ਪਵੇ ਚੰਗੀ ਮੱਝ ਹੋਵੇ ਉੱਥੇ ਲੈ ਲੈ।
ਠੀਕ ਹੈ। ਕਿੰਨਾ ਚਿਰ ਹੋ ਗਿਆ ਬਾਬਾ ਜੀ ਕੰਮ ਕਰਦੇ ਨੂੰ?
ਸਾਨੂੰ ਵੀਹ ਬਾਈ ਸਾਲ, ਪੱਚੀ ਸਾਲਾਂ ਵਾਂਗੂ ਹੀ ਹੋ ਗਏ।
ਅੱਛਾ ਅੱਛਾ, ਜਾਣੀ ਕਿ ਸ਼ੁਰੂ ਤੋਂ ਬਚਪਨ ਤੋਂ।
ਛੋਟੇ ਹੁੰਦੇ ਬਚਪਨ ਤੋਂ ਹੀ ਇਸੇ ਕੰਮ ਤੇ ਆ, ਪਹਿਲਾਂ ਪਿਓ ਦੇ ਪਿਓ ਦੇ ਮਗਰ ਹੀ ਤੁਰੇ ਫਿਰਦੇ ਆ ਬਸ।
ਅੱਛਾ, ਪੀੜ੍ਹੀ ਦਰ ਪੀੜ੍ਹੀ ਯਾਨੀ ਕਿ ਤੁਸੀਂ ਇਹ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਅੱਗੇ ਵਧਾ ਰਹੇ ਹੋ।
ਹਾਂ ਹਾਂ, ਇਹੀ ਕਿੱਤਾ ਜਿੰਨਾ ਚਿਰ ਜੀਣਾ ਇਹੀ ਕਿੱਤਾ ਕਰਨਾ ਹੈ। ਸਹੀ ਪਸ਼ੂ ਦੇਣਾ ਕਿਸੇ ਨੂੰ, ਗਲਤ ਪਸ਼ੂ ਨਹੀਂ ਦੇਣਾ ਹੈਗਾ।
ਠੀਕ ਹੈ ਜੀ। ਜਿਵੇਂ ਕਿ ਹੁਣ ਅੱਜ ਕੱਲ੍ਹ ਦੇਖਿਆ ਜਾਂਦਾ ਜੀ ਪਿੰਡਾਂ ਦੇ ਵਿੱਚ ਬਹੁਤ ਘਰ ਇਹੋ ਜਿਹੇ ਹੋ ਗਏ ਵੀ ਜਿਹੜੇ ਪਸ਼ੂ ਛੱਡ ਗਏ ਤੇ ਦੁੱਧ ਮੁੱਲ ਦਾ ਲੈਂਦੇ ਹੈਗੇ ਤੇ ਉਹ ਵੀ ਨਹੀਂ ਵਧੀਆ ਮਿਲਦਾ।
ਹਾਂ, ਪਸ਼ੂ ਛੱਡ ਗਏ। ਹਾਂ, ਮੁੱਲ ਮੁੱਲ ਦਾ ਲੈਂਦੇ ਨਾ, ਉਹ ਵੀ ਨਹੀਂ ਵਧੀਆ ਮਿਲਦਾ।
ਤਾਂ ਬਹੁਤ ਵਧੀਆ ਗੱਲ ਹੈ ਵੀ ਇੱਕ ਤਾਂ ਤੁਸੀਂ ਬਾਣੇ ਦੇ ਵਿੱਚ ਹੋ ਤੇ ਦੂਜਾ ਤੁਸੀਂ
ਹਾਂ, ਆਪ ਆਪਦੇ ਦੁੱਧ ਤੋਂ ਬਿਨਾਂ ਨਹੀਂ ਕੁਆਲਿਟੀ ਬਣਦੀ ਘਰ ਦੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂ, ਆਪਦਾ ਦੁੱਧ ਹੋਊਗਾ, ਦਹੀਂ ਹੋਊਗਾ, ਕੁਆਲਿਟੀ ਬਣੂਗੀ, ਫੇਰ ਹੀ ਸਿਹਤ ਬਣੂਗੀ।
ਹਾਂਜੀ, ਇਹ ਤਾਂ ਹੈ ਜੀ ਗੱਲ, ਕਿਉਂਕਿ ਜੇ ਘਰ ਦਾ ਦੁੱਧ ਹੋਊਗਾ ਤਾਂ ਖੁੱਲਾ ਦੁੱਧ ਤਾਂ ਹੀ ਵਰਤਿਆ ਜਾਂਦਾ ਜੀ।
ਮੁੱਲ ਦੇ ਦੁੱਧਾਂ 'ਚ ਕੁਛ ਨਹੀਂ ਹੈਗਾ। ਹਾਂ, ਖੁੱਲਾ ਵਰਤਿਆ ਜਾਊਗਾ, ਵਧੀਆ ਵੰਡ ਪਾਓ, ਵਧੀਆ ਤਾਕਤ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਜਾਣਕਾਰੀ ਦਿੱਤੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਤੁਸੀਂ ਇੱਥੇ ਆਏ।
ਚੜ੍ਹਦੀ ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਸਤਿ ਸ੍ਰੀ ਅਕਾਲ।
ਸਾਰੇ ਕਿਤੇ ਮਿਲਾਂਗੇ ਆਪਾਂ, ਖੰਨਾ ਕਰਾਲੀ ਸਾਰੇ ਮੰਡੀਆਂ ਤੇ ਜਾਂਦੇ ਆ ਦੂਰ ਦੂਰ ਤੱਕ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।